ਬਟਾਲਾ ਦੇ ਵਾਰ ਨੰਬਰ 24 ਨਗਰ ਨਿਗਮਾ ਦੀਆਂ ਚੋਣਾਂ ਦੇ ਸਬੰਧ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੀ ਸਮੁੱੱਚੀ ਟੀਮ ਮੈਨੇਜਰ ਅਤਰ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ ਦੀ ਅਗਵਾਈ ਹੇਠ ਪਿੰਡ ਸ਼ਾਹਪੁਰਾ ਡੋਰ ਡੋਰ ਟੂ ਡੋਰ ਲੋਕਾਂ ਤੱਕ ਆਪਣੀ ਪਹੁੰਚ ਕਰਕੇ ਪਿਛਲੇ 3 ਸਾਲਾਂ ਦੇ ਆਮ ਆਦਮੀ ਪਾਰਟੀ ਦੇ ਕੰਮਾਂ ਬਾਰੇ ਜਾਣੂ ਕਰਵਾ ਰਹੇ ਹਨ ਅਤੇ ਪਿੰਡ ਲੋਕਾਂ ਵੱਲੋਂ ਉਹਨਾਂ ਨੂੰ ਵੋਟ ਅਤੇ ਪੋਟ ਦਾ ਪਰਮਾ ਹੰਗਾਰਾ ਹਾਂਜੀ ਪਤਾਰੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਕੀ ਹੈ ਜੀ ਤੁਹਾਡਾ ਮੇਰਾ ਨਾਮ ਜੀਵਨ ਸਿੰਘ ਆ ਜੀ ਅੱਛਾ ਜੀ ਆ ਤੁਸੀਂ 24 ਨੰਬਰ ਵਾਰਡ ਜਿਹੜਾ ਕੈਨੇਡਰ ਕਲਾ ਸਤਨਾਮ ਸਿੰਘ ਇਸ ਬਾਰੇ ਨਾਲੋਂ ਕੀ ਰਿਸਪੌਂਸ ਆ ਰਿਹਾ ਜੀ ਪਾਰਟੀ ਵੱਲੋਂ ਪਾਰਟੀ ਵੱਲੋਂ ਆਡੀ ਪਿਛਲੇ 8 ਦਿਨ ਤੋਂ ਇੱਥੇ ਡਿਊਟੀ ਲਾਈ ਆ ਪਿੰਡ ਵੱਲੋਂ ਬਹੁਤ ਭਾਰੀ ਰਿਸਪੌਂਸ ਮਿਲ ਰਿਹਾ ਸਾਰੇ ਲੋਕ ਹੀ ਸਤਨਾਮ ਸਿੰਘ ਨੂੰ ਲਾਈਕ ਕਰਦੇ ਹਨ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਸਖਸ਼ ਦੀ ਆਵਾਜ਼ ਆ ਕਿ ਸਾਡਾ ਕੈਂਡੀਡੇਟ ਸਤਨਾਮ ਸਿੰਘ ਹੀ ਆ ਇਹਨੂੰ ਹੀ ਅਹੀਂ ਜਿਤਾਉਣਾ ਹੈ ਕਿਉਂਕਿ ਐਨੇ ਪਿੰਡ ਵਿੱਚ ਬਹੁਤ ਇਮਾਨਦਾਰੀ ਨਾਲ ਕੰਮ ਕੀਤੇ ਹਨ ਤੇ ਪਾਰਟੀ ਦੀ ਸੇਵਾ ਕੀਤੀ ਹੈ ਇਹਦੇ ਵਿੱਚ ਐਮਐਲਏ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਆ ਕਿ ਉਹਨੇ ਇੱਕ ਯੋਗ ਵਿਅਕਤੀ ਨੂੰ ਮਿਹਨਤੀ ਵਰਕਰ ਨੂੰ ਟੀਟ ਦੇ ਕੇ ਨਵਾਜਿਆ ਜੋ ਕਿ ਸਾਰੇ ਪਿੰਡ ਦੀ ਪਸੰਦ ਹੈ ਇਸ ਪਿੰਡ ਦੀ ਕਿੰਨੀ ਵੋਟ ਆ ਪ੍ਰਧਾਨ ਜੀ ਇਸ ਪਿੰਡ ਦੀ ਲਗਭਗ 1100 ਵੋਟ ਆ ਜੀ ਜਿਸ ਵੀ ਘਰ ਦੇ ਜਾਂਦੇ ਆ 80 90% ਤੋਂ ਵੱਧ ਰਿਸਪੌਂਸ ਹਨ ਮਿਲਦਾ ਹੈ ਕਿ ਵੋਟਾਂ ਜਿਹੜੀਆਂ ਸਾਰੀਆਂ ਇਸ ਤਰਨ ਸਿੰਘ ਨੂੰ ਹੀ ਪਾਉਣੀਆਂ ਨੇ। ਲੋਕ ਹਾਂਜੀ ਪਤਾਜੀ ਤੁਹਾਡਾ ਕੀ ਨਾਮ ਜੀ? ਮੇਰਾ ਨਾਮ ਸੰਧੂ ਪੱਟੀ ਸਰ। ਸੰਧੂ ਪੱਟੀ ਸਾਹਿਬ ਜਿਹੜਾ 24 ਨੰਬਰ ਵਾਰਡ ਦੇ ਵਿੱਚ ਡੋਰ-ਟੂ-ਡੋਰ ਕੰਮ ਰਿ ਕਿ ਰਿਸਪੌਂਸ ਆ ਰਹਾ ਜੀ ਪਾਰਟੀ ਨੂੰ। ਜੀ ਜੀ ਬਹੁਤ ਵਧੀਆ ਰਿਸਪੌਂਸਰ ਮਿਲ ਰਿਹਾ ਆ। ਅਸੀਂ 6-7 ਦਿਨ ਤੋਂ ਇਸ ਵਾਰਡ ਦੇ ਵਿੱਚ ਵਰਕ ਕਰ ਰਹੇ ਆ ਡੋਰ-ਟੂ-ਡੋਰ ਜਾ ਰਹੇ ਆ। ਸੋ ਸਾਰੇ ਲੋਕਾਂ ਦਾ ਇਹੀ ਸਾਡੂੰ ਵਧੀਆ ਰਿਸਪੌਂਸ ਮਿਲ ਰਿਹਾ ਕਿ ਸਾਡਾ ਜੋ ਕੈਂਡੀਡੇਟ ਸਤਨਾਮ ਸਿੰਘ ਆ ਕਿ ਉਸਨੇ ਪਹਿਲੇ ਵੀ ਬਹੁਤ ਕੰਮ ਕੀਤੇ ਨੇ ਤੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਬਹੁਤ ਵਧੀਆ ਕੰਮ ਕਰਨਗੇ ਸੋ ਸਾਰੇ ਪਿੰਡ ਦੀ ਆਵਾਜ਼ ਇਹ ਹੀ ਆ ਕਿ ਸਾਡਾ ਆਉਣ ਵਾਲਾ ਐਮਸੀ ਜੋ ਸਤਨਾਮ ਸਿੰਘ ਹੀ ਹੋਵੇਗਾ ਹਾਂਜੀ ਭਾਈ ਕੀ ਨਾਂ ਲੜਦਾ ਮੇਰਾ ਨਾਮ ਜਗਦੇਵ ਸਿੰਘ ਇਸ ਜੱਗਾ ਮੈਂ ਇੱਕ ਸਾਰੰ ਦੱਸਣਾ ਚਾਹੁੰਦਾ ਕਿ ਸ਼ਾਹਪੁਰੇ ਚ ਮੇਨੂੰ ਵਾਰਡ ਜਿੱਥੇ ਆਪਾਂ ਖੜੇ ਆ ਅੱਜ ਕਿ ਤੁਸ ਸਤਨਾਮ ਸਿੰਘ ਸਾਡੇ ਜੋ ਬਹੁਤ ਹੁਨਹਾਰ ਬਹੁਤ ਚੰਗੇ ਵਰਕਰ ਜਿਹਨੂੰ ਕਹਾਂ ਸਕੇ ਉਹਨਾਂ ਨੂੰ ਤਾਂ ਟ੍ਰੀਟਮੈਂਟ ਐਮਐਲਏ ਸਾਹਿਬ ਨੇ ਕਿਉਂਕਿ ਪਿੰਡ ਦਾ ਬਹੁਤ ਮਾੜਾ ਹਾਲਾਤ ਨੇ ਇਸ ਪਿੰਡ ਵਿੱਚ ਵਿਕਾਸ ਨਹੀਂ ਹੋਇਆ ਅਜੇ ਤੱਕ ਉਹਨਾਂ ਦੀਆਂ ਗਲੀਆਂ ਨਾਲੀਆਂ ਵੇਖ ਲਓ ਬਹੁਤ ਮੰਦਾ ਹਾਲ ਹੈ ਸਾਡੇ ਐਮਐਲਏ ਸਾਹਿਬ ਨੇ ਕਿਹਾ ਸੀ ਐਸੀਐਮ ਸਰਕਲ ਸੀ ਨੇ ਕਿ ਜਿੱਦਣ ਐਮਟੀ ਸਾਡਾ ਬਣਦਾ ਹੈ ਆਪਾਂ ਪਹਿਲਾ ਕੰਮ ਸਿਵਰੀ ਦਾ ਕਰਾਂਗੇ ਪਿੰਡ ਵਿੱਚ ਨਾਲੀਆਂ ਸੜਕਾਂ ਬਣਾਵਾਂਗੇ ਕਿਉਂਕਿ ਕਾਂਗਰਸ ਕਾਲੀ ਜਿੰਨੇ ਵੀ ਕਿਸ ਨੇ ਕੁਝ ਨਹੀਂ ਕੀਤਾ ਇਸ ਪਿੰਡ ਦਾ ਬਹੁਤ ਮਾੜਾ ਹਾਲਾਤ ਹੈ ਗਲੀ ਗਲੀ ਫੇਰ ਫਿਰ ਕੇ ਆ ਨਾ ਕੋਈ ਸਿਵਰੀ ਪਿਆ ਨਾ ਗਲੀ ਪੱਕੀ ਬਣੀ ਆ ਇਸ ਕਰਕੇ ਇੰਚ ਇਹਨੇ ਸਾਰੇ ਪਿੰਡ ਵਾ ਕੀ ਬੇਸ ਤਨਮ ਸਿੰਘ ਵੀਰ ਨੂੰ ਚੁਤਾਓ ਐਮਸੀ ਬਣਾਓ ਸਾਡੇ ਐਮਐਲਏ ਝੋਲੀ ਪਾਓ ਤੇ ਆਪਾਂ ਤੁਹਾਡੇ ਸਾਰੇ ਜਿਹੜੇ ਵਾਦੇ ਕੀਤੇ ਆ ਨਾ ਪੂਰੇ ਕਰਾਂਗੇ ਅਸੀਂ ਇਹ ਪਾਰਟੀ ਪਾਰਟੀ ਜਿੰਦਾਬਾਦ ਸ਼ਹਿਰੀ ਕਲਸੀ ਜਿੰਦਾਬਾਦ ਸਾਡੇ ਗੱਲ ਕਹਿੰਦੇ ਵਾਹਿ ਖਾਲਸਾ ਵਾਹਿ ਫਤਿਹ